ਮਾਈ ਬਾਪ ਦਾ ਕਰਜ਼ਾ ਜੀਵਨ ਭਰ ਨਹੀਂ ਮਨੁੱਖ ਉਤਾਰ ਸਕਦਾ ਹੈ, ਇਹ ਹਕੀਕਤ ਹੈ। ਖਾਸ ਕਰਕੇ ਮਾਂ ਦਾ ਕਰਜ਼ਾ। ਮਾਂ ਦਾ ਮਹੱਤਵ ਕੁਛ ਇੱਕ ਧਰਮ ਦੇ ਗ੍ਰੰਥਾਂ ਵਿੱਚ ਬਾਪ ਤੋਂ ਵੀ ਜ਼ਿਆਦਾ ਦਰਸਾਇਆ ਹੈ, ਜੋ ਕਿ ਜ਼ਿਆਦਾ ਸਾਰਥਕ ਦਿਖਾਈ ਦਿੰਦਾ ਹੈ, ਕਿਉਂਕਿ ਜੋ ਪਸ਼ੂ ਪੰਛੀ ਜਾਨਵਰ ਇਤਿਆਦਿ ਹਨ, ਉਹਨਾਂ ਵਿੱਚ ਵੀ ਬਾਪ ਦੀ ਕਲਾ ਨਹੀਂ ਹੁੰਦੀ, ਮਾਂ ਦੀ ਕਲਾ ਜ਼ਿਆਦਾ ਹੁੰਦੀ। ਜਾਨਵਰਾਂ ਦੇ ਵਿੱਚ ਬਾਪ ਨਹੀਂ ਹੁੰਦਾ ਕੋਈ, ਮਾਂ ਹੁੰਦੀ। ਬਾਪ ਦੀ ਪਹਿਚਾਨ ਔਰ ਬਾਪ ਨਾਲ ਕੋਈ ਖਾਸ ਲਗਾਵ ਨਹੀਂ ਹੁੰਦਾ ਜਾਨਵਰਾਂ ਦੇ ਵਿੱਚ। ਇਸ ਤਰ੍ਹਾਂ ਕਹਿ ਲਓ ਕਿ ਪ੍ਰਾਕਿਰਤਿਕ ਸੁਭਾਅ ਜੋ ਹੈ ਜੀਵਾਂ ਦਾ, ਪ੍ਰਾਣੀਆਂ ਦਾ, ਉਹਦੇ ਵਿੱਚ ਵਿਸ਼ੇਸ਼ ਲਗਾਵ ਜਿਹੜਾ ਹੈ ਉਹ ਮਾਂ ਦੇ ਨਾਲ ਹੀ ਹੁੰਦਾ। ਅਜੋਕੇ ਦੌਰ ਵਿੱਚ ਵੀ ਦੇਖ ਲਓ, ਸਾਇੰਸ ਨੇ ਕਿੰਨੇ ਕਿੰਨੇ ਨਵੇਂ ਇਜਾਦ ਕਰ ਲਏ ਨੇ, ਤਰੱਕੀਆਂ ਕਰ ਲਈਆਂ ਨੇ। ਮਨੁੱਖੀ ਸਰੀਰ ਨੂੰ ਉਤਪੰਨ ਕਰਨ ਲਈ ਬਾਪ ਦੀ ਜ਼ਰੂਰਤ ਨਾ ਮਾਤਰਾ ਵਿੱਚ ਬਚੀ ਹੈ, ਲੇਕਿਨ ਮਾਂ ਤੋਂ ਬਿਨਾਂ ਫਿਰ ਵੀ ਬੱਚੇ ਦੀ ਪੈਦਾਇਸ਼ ਨਹੀਂ ਹੋ ਸਕਦੀ ਹੈ। ਤੋ ਮਾਂ ਆਪਣੇ ਹੱਡ ਖੋਰ ਕੇ ਬੱਚੇ ਦੇ ਹੱਡ ਬਣਾਉਂਦੀ ਹੈ। ਲੋਕ ਨਿੱਕੇ ਨਿੱਕੇ ਬੱਚਿਆਂ ਨੂੰ ਦੇਖਦੇ ਨੇ, ਪ੍ਰਸੰਨ ਹੁੰਦੇ ਨੇ ਕਿ ਬੱਚਾ ਅਖੇ ਜੀ ਕਿੰਨਾ ਪਿਆਰਾ ਹੈ, ਕਿੰਨਾ ਕਿਊਟ ਹੈ। ਕੌਣ ਜਾਣੇ ਕਿ ਮਾਂ ਦੀ ਆਪਣੀ ਕਿਊਟਨੈਸ, ਮਾਂ ਦਾ ਆਪਣਾ ਭੋਲਾਪਨ ਖਤਮ ਹੋਇਆ ਤੇ ਬੱਚੇ ਦੇ ਅੰਦਰ ਇਹ ਮਾਸੂਮੀਅਤ, ਇਹ ਭੋਲਾਪਨ ਆਇਆ। ਗ੍ਰੰਥਾਂ 'ਚ ਇੱਕ ਬਚਨ ਆਉਂਦਾ, ਕਾਹੇ ਗਵਾਵੇ ਨੂਰ, ਸੁਣਿਆ ਹੋਵੇਗਾ ਨਾ ਤੁਸੀਂ, ਜਨਨੀ ਜਨੈ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਨਾਹਿ ਤਾਂ ਜਨਨੀ ਬਾਜਰੈ ਕਾਹੇ ਗਵਾਵੇ ਨੂਰ। ਔਰਤ ਦੇ ਚਿਹਰੇ ਦਾ ਨੂਰ ਗਵਾ ਜਾਂਦਾ ਜਦੋਂ ਬੱਚੇ ਨੂੰ ਜਨਮ ਦਿੰਦੀ ਹੈ, ਉਹਦੇ ਚਿਹਰੇ ਤੇ ਛਾਈਆਂ ਪੈ ਜਾਂਦੀਆਂ ਨੇ, ਪਤਾ ਲੱਗ ਜਾਂਦਾ ਕਿ ਇਹਨੇ ਬੱਚੇ ਨੂੰ ਜਨਮ ਦਿੱਤਾ ਹੋਵੇਗਾ, ਇਹ ਹੁਣ ਸਿਆਣੀ ਸਵਾਣੀ ਹੋ ਗਈ ਹੈ, ਅਕਲਮੰਦ ਹੋ ਗਈ, ਦਾਨੀ ਹੋ ਗਈ ਹੈ। ਉਹਦੇ ਆਪਣੇ ਚਿਹਰੇ ਦਾ ਨੂਰ ਜਾਂਦਾ ਹੈ ਤੇ ਬੱਚਿਆਂ ਦੇ ਚਿਹਰੇ ਤੇ ਨੂਰ ਆਉਂਦਾ। ਆਪਣੇ ਹੱਡ ਖੋਰ ਖੋਰ ਕੇ, ਜਿਸਮ ਘੋਲ ਘੋਲ ਕੇ ਦੁੱਧ ਬਣਾ ਕੇ ਤੇ ਬੱਚੇ ਨੂੰ ਉਹ ਆਪਣਾ ਜਿਸਮ ਘੋਲ ਕੇ ਪਿਲਾਉਂਦੀ ਹੈ, ਇੱਕ ਤਰੀਕੇ ਨਾਲ ਆਪਣਾ ਖੂਨ ਘੋਲ ਕੇ ਪਿਲਾਉਂਦੀ ਆ ਉਹ। ਇਸ ਕਰਕੇ ਬਾਪ ਦਾ ਕਰਜ਼ਾ ਜੋ ਹੈ ਸੋ ਹੈ, ਮਾਈ ਦਾ ਕਰਜ਼ਾ ਜਿਹੜਾ ਹੈ ਉਹ ਮਨੁੱਖ ਜੀਵਨ ਭਰ ਨਹੀਂ ਉਤਾਰ ਸਕਦਾ ਹੈ। ਤੋ ਮਾਂ ਦਾ ਅਦਬ ਕਰਨਾ, ਮਾਂ ਦੀ ਆਗਿਆ ਦਾ ਪਾਲਨ ਕਰਨਾ, ਜੋ ਕਵੇ ਉਹਨੂੰ ਸਤ ਕਰਕੇ ਮੰਨਣਾ, ਸਤਿਕਾਰ ਦੇਣਾ ਔਰ ਬੁਢਾਪੇ ਵਿੱਚ ਮਾਂ ਨੂੰ ਸੰਭਾਲ ਲੈਣਾ। ਜਿਵੇਂ ਬਚਪਨ ਵਿੱਚ ਮਾਂ ਗੋਦ ਵਿੱਚ ਲੈਂਦੀ, ਜਦੋਂ ਮਾਂ ਬੁੱਢੀ ਠੇਰੀ ਹੋ ਜਾਏ, ਢਿੱਲ ਮੱਠ ਹੋ ਜਾਵੇ, ਦਵਾਈ ਦਾਰੂ ਦਰਮਨ ਦੀ ਲੋੜ ਪਵੇ ਤੇ ਜਵਾਨ ਹੋਇਆ ਹੋਇਆ ਪੁੱਤ ਧੀ ਆਪ ਮਾਂ ਨੂੰ ਗੋਦ ਵਿੱਚ ਲੈ ਕੇ ਉਹਦੇ ਸਮੁੱਚੇ ਪ੍ਰਬੰਧ ਕਰੇ, ਸਾਰੀ ਸੇਵਾ ਕਰੇ। ਇਸ ਤਰ੍ਹਾਂ ਥੋੜ੍ਹਾ ਬਹੁਤਾ ਮਾਂ ਦਾ ਕਰਜ਼ਾ ਲਹਿ ਜਾਂਦਾ ਹੈ। ਸੰਪੂਰਨ ਰੂਪ ਦੇ ਵਿੱਚ ਮਨੁੱਖ ਮਾਂ ਦਾ ਕਰਜ਼ ਨਹੀਂ ਦੇ ਸਕਦਾ। ਇਸ ਪ੍ਰਕਾਰ ਫਿਰ ਰੱਬ ਦਾ ਵੀ ਕਰਜ਼ਾ ਹੁੰਦਾ, ਦੇਵਤਿਆਂ ਦਾ ਕਰਜ਼ਾ ਹੁੰਦਾ, ਮਾਂ ਪਿਓ ਦਾ, ਗੁਰੂ ਦਾ ਕਰਜ਼ਾ ਹੁੰਦਾ। ਮਹਾਰਾਜ ਕਹਿੰਦੇ ਸਾਰੇ ਕਰਜ਼ੇ ਲਹਿ ਗਏ ਸਾਡੇ। ਬਾਹਰੀ ਤੌਰ ਤੇ ਲੋਕਾਂ ਦੇ ਲੈਣੇ ਦੇਣੇ ਵੀ ਨਿਬੜ ਗਏ। ਨਿਰਧਨੰ ਭਯੰ ਧਨਵੰਤ ਹੈ, ਰੋਗੀਆਂ ਰੋਗ ਖੰਡਨ ਹੈ। ਨਿਰਧਨ ਧਨਵੰਤ ਬਣ ਗਏ, ਕੰਗਾਲ ਬਾਦਸ਼ਾਹ ਬਣ ਗਏ। ਜਦੋਂ ਗੁਰੂ ਨੇ ਨਾਮ ਦਿੱਤਾ ਤੇ ਕਰਜ਼ੇ ਲਹਿ ਗਏ। ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੁਰ ਨਾਮ ਦਿਓ ਰਿਨ ਲਾਥਾ। ਮੇਰੇ ਮਨ ਭਜ ਰਾਮ ਨਾਮ ਸਭ ਅਰਥ ਐ ਮੇਰੇ ਮਨਾ ਭਜਨ ਕਰ ਉਹਦੇ ਨਾਮ ਦਾ, ਸਭ ਅਰਥ ਤੈਨੂੰ ਪ੍ਰਾਪਤ ਹੋ ਜਾਣਗੇ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਪੂਰੇ ਗੁਰੂ ਨੇ ਕਿਰਪਾ ਕੀਤੀ, ਮਹਾਰਾਜ ਦਾ ਨਾਮ ਸਾਡੇ ਤਾਈਂ ਦ੍ਰਿੜ ਕਰਾਇਆ। ਸੋਝੀ ਹੋ ਗਈ ਕਿ ਉਹਦੇ ਨਾਮ ਤੋਂ ਬਿਨਾਂ ਜੀਵਨ ਬੇਅਰਥ ਹੈ, ਫਜ਼ੂਲ ਹੈ, ਜ਼ਾਇਆ ਹੈ। ਰਹਾਉ। ਬਿਨ ਗੁਰ ਮੂੜ ਭਏ ਹੈ ਮਨਮੁਖ ਤੇ ਮੋਹ ਮਾਇਆ ਨਿਤ ਫਾਥਾ।